ਇਹ ਗੱਲ ਤੇ ਨਾ ਜਨਾਇ ਮੰਨ ਪਾਤੀ ਗੱਲ ਦੇਖੋ ਸਿੱਖ ਬੰਨਿਆ ਜੇ ਭਾਵੇਂ ਕਿਸੇ ਵੀ ਥਾਂ ਵੱਸਦਾ ਹੋਵੇ ਉਹਦੇ ਪ੍ਰਾਣਾ ਦੀ ਤੜਪ ਹੁੰਦੀ ਆ ਰੋਜ਼ ਅਰਦਾਸ ਕਰਦਾ ਸ੍ਰੀ ਅਮਰ ਸਹਾਬ ਜੀ ਦੇ ਦਰਸ਼ਨ ਇਸ਼ਨਾਨ ਤੇ ਸਤਿਗੁਰੂ ਨੇ ਬੜੀ ਕਿਰਪਾ ਕੀਤੀ ਹੈ ਜਿਹੜੀਆਂ ਸਾਹਿਬਸਾਂ ਰạch ਕੇ ਅਗਰ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੀ ਪਦਵੀ ਨੂੰ ਬਦਨਾਮ ਕੀਤਾ ਗਿਆ ਸੀ ਉੱਧੇ ਬਹੁਤ ਇਨਕੁਆਰੀਆਂ ਹੋਈਆਂ ਉਹਨਾਂ ਵਿੱਚ ਗੁਰੂ ਸਾਹਿਬ ਨੇ ਆਪ ਵਰਤ ਕੇ ਸਰੋਦਾ ਦੇ ਪਾਣੀ ਦਾ ਪਾਣੀ ਕੀਤਾ ਤਾਂ ਮੇਰੇ ਅਗਨੇ ਦੀ ਵਾਸਤੇ ਵੀ ਬਹੁਤ ਵੱਡਾ ਕਿਰਸਮਾ ਹੈ ਇਹ ਮੇਰੀ ਪੀੜੀ ਦੇ ਮਾਲਕ ਧਰਮ ਰક્ષਕ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਬਸਤ ਬਸਤੇ ਮੁਬਾਰਕ ਨਾਲ ਸਾਜੇ ਹੋਏ ਤਖਤ ਸ੍ਰੀ ਕਾਲਪੁਰ ਸਾਹਿਬ ਤੋਂ ਮੇਰੀ ਪੀੜਾ ਨਗਾਰਾ ਵਧਿਆ ਤੇ ਬੀਤੇ 21 ਮਈ ਨੂੰ 10 ਦਿਨਾਂ ਸੇਵਾਵਾਂ ਤੇ ਜੋ ਪਟਨਾ ਸਾਹਿਬ ਰੋਕ ਲਗਾਈ ਗਈ ਸੀ ਉਹ ਰੋਕ ਹਟਾ ਦਿੱਤੀ ਗਈ ਇਸ ਤੋਂ ਅੱਗੇ ਹੁਣ ਮੇਰਾ ਇਹ ਕੋਈ ਮਾਮਲਾ ਰਹਿ ਨਹੀਂ ਗਿਆ ਇਹ ਇਥੋਂ ਦੇ ਗ੍ਰੰਤੀ ਸਿੰਘਾਂ ਨਾਲ ਜਾਂ ਕਮੇਟੀ ਨਾਲ ਸਿੱਧਾ ਸਿੱਧਾ ਅਕਾਲ ਤਖਤ ਦਾ ਮਸਲਾ ਹੈ ਪਗਨਾ ਦਾ ਵੀ ਕਮੇਟੀ ਨੂੰ ਹਜੇ ਤੁਹਾਨੂੰ ਮਾਨਤਾ ਨਹੀਂ ਦਿੱਤੀ ਜਾ ਰਹੀ ਕਿਵੇਂ ਦੇਖੀਏ ਉਹ ਉਹਨਾਂ ਦਾ ਸਵਾਰਥ ਹੈ ਉਹਨਾਂ ਦੀ ਆਪਣੀ ਜਿਹੜੀ ਟਰਮ ਸਿਰ ਪੂਰੀ ਹੋ ਚੁੱਕੀ ਹੈ 5 ਸਾਲ ਕਮੇਟੀ ਦੀ ਟਰਮ ਹੁੰਦੀ ਹੈ ਇਹ ਦੋ ਸਾਲ ਪਹਿਲਾਂ ਹੀ ਪੂਰੀ ਹੋ ਗਈ। ਪਰ ਆਪਣੇ ਆਪ ਨੂੰ ਸੇਵਕਾ ਖਾਣ ਵਾਲੇ ਪਤਾ ਨਹੀਂ ਕਿਉਂ ਅਜੇ ਤੱਕ ਕੁਰਸੀਆਂ ਨਹੀਂ ਛੱਡ ਨਹੀਂ ਰਹੇ। ਨਜੀ ਸਵਾਰਥ ਨੇ ਔਰ ਨਜੀ ਪ੍ਰੈਸਟੀਜ ਦਾ ইস্যੂ ਬਣਾਇਆ ਹੋਏ ਨੇ। ਇੱਕ ਦੂਜੇ ਨਾਲ ਲੜਾ ਕੇ ਇੱਕ ਦੂਜੇ ਦਾ અપਮਾਨ ਕਰਾ ਕੇ ਤੇ ਜਿਹੜੇ ਉੱਤੇ ਮੁਖੀ ਨੇ ਉਹ ਗੁਰਮਤ ਦਾ ਘਾਣ ਕਰ ਰਹੇ ਤਖਤ ਸਹਾਬਾਨ ਭਵੇਂ ਪੰਜਾ ਤਖਤਾਂ ਤੋਂ ਕੋਈ ਨਹੀਂ ਹੈ ਕਿਸਦਾ ਜਲ ਖਰੀਦ ਨਹੀਂ ਸਾਰੀ ਉਮਰ ਉਨ੍ਹਾਂ ਕਿਸੇ ਇੱਕ ਨੇ ਨਹੀਂ ਰਹਿਣਾ ਹੁੰਦਾ ਵਰਕੋ ਸ਼ਲੋਕ ਐਸੇ ਆ ਜਾਂਦੇ ਨੇ ਜਿਹੜੇ ਬੇਅਮਰਤੀ ਇਹ ਵੀ ਨੇ ਦੁੱਖ ਦੀ ਗੱਲ ਹੈ ਕਿ ਜਿਹੜੀਆਂ ਸਾਡੀਆਂ ਸਰਵੋਤ ਸਨਸਥਾਵਾਂ ਨੇ ਜਨਾ ਵਿੱਚ ਸਵਾਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਔਰ ਚੀਫ ਕਲਸਾ ਦੀਵਾਨ ਹੈ ਤਖਤ ਸਹਿਬਾਨ ਨੇ। ਔਰ ਇਸ ਤਰ੍ਹਾਂ ਵੀ ਸਾਡੀਆਂ ਮਹਾਨ ਸੰਤ ਪਵਾਂ ਨੇ। ਉਹਨਾਂ ਦੇ ਆਗੂ ਅਗਰ ਉਹਨਾਂ ਵਿੱਚ ਵਿਤਰਣ ਵਾਲੇ ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ। ਅਗਰ ਉਹਨਾਂ ਵਿੱਚ ਮੈਂਬਰ ਬੇਅਮਰਤੀਏ ਹੋਣ ਔਰ ਕਿਸਾਨਾਂ ਦੇ ਵਿਅਦਿਕ ਕਰਨ ਵਾਲੇ ਹੋਣ ਨਸ਼ਿਆਂ ਦੀ ਵਰਤੋਂ ਕਰਨ ਵਾਲੇ ਹੋਣ ਆਤ ਸਵਾਰਥੀ ਤੇ ਆਤ ਜਿੱਦੇ ਹੋਣ ਤੇ ਅਸੀਂ ਇਹ ਚਾਹੀ ਕਹ ਦਿੰਨੇ ਆ ਪੁਰਾਣੀ ਪਾਰਟੀ ਹੈ ਪੁਰਾਣੀ ਸਰਕਾਰ ਹੈ ਫੁਲਾਣਾ ਹੈ ਕਰ ਰਿਆ ਤੁਸੀਂ ਸਾਰਾ ਇਤਿਹਾਸ ਪੜੋ ਬਹੁਤੀ ਵਾਰੀ ਇਹ ਜੇ ਸਾਡੇ ਸਵਾਰਥੀ ਆਗੂਆਂ ਨੇ ਕੌਮ ਨੂੰ ਗਹਿਣੇ ਪਾਇਆ ਔਰ ਕੌਮ ਦਾ ਕਾਹਨ ਕੀਤਾ ਔਰ ਅੱਜ ਵੀ ਕਰ ਰਹੇ ਨੇ ਪਟਨਾ ਸਾਹਿਬ ਦੇ ਪੰਜ ਪਿਆਰੇ ਉਹਨਾਂ ਤਕਬੀਰ ਦੀ ਬਾਦਲ ਨੂੰ ਤਲਾ ਗੋਲਣ ਦੇ ਤੱਕ ਦੇਖੀਏ ਸਾਰੇ ਦੇਖੋ ਇਹ ਤੇ ਬੜੀ ਇੱਕ ਹਾਸੋ ਹੀ ਨਹੀਂ ਗੱਲ ਹੈ ਕੋਦੋਂ ਸਵੇਰੇ ਅਮਰ ਕੋਲੇ ਸੁਰੂ ਅਕਾਲ ਤੱਕ ਸਾਹਿਬ ਤੋਂ ਭਾਈ ਗੁਰਦਿਆਲ ਸਿੰਘ ਜਿਹਨੂੰ ਪਿੱਛੇ ਜਹਦਾ ਹਾ ਪੇਸ਼ ਮਨਾ ਨੇ ਇਸੜੀ ਅੰਤਰਕਾਰਕਿਆ ਸੀ ਔਰ ਮੈਂ ਗੇਮ ਗੇਮ ਪਲੈਨਰ ਪਲੈਨਰ ਕਿਹਾ ਸੀ ਮਰਿਆਦਾ ਭੰਗ ਕਰਨ ਦਾ ਮਰਿਆਦਾ ਦਾ ਹਨਨ ਕਰਨ ਦਾ ਉਸ ਨੂੰ ਵੀ ਤੇ ਬਲਦੇਸ਼ ਤੋਂ ਆਉਣ ਨੂੰ ਉਹਨਾਂ ਨੂੰ ਪੰਜ ਬਾਣੀਆਂ ਦਾ ਪਾਠ ਉਹਨਾਂ ਨੂੰ ਨਹੀਂ ਆਉਂਦਾ ਉਹ ਇੱਧਰ ਵੀ ਸੱਜੇ ਸਿੰਘ ਨੇ ਉਹਨਾਂ ਦੇ ਘਰ ਹੀ ਤਾਂ ਸਿੱਖੀ ਦਾ ਨਾਮੋ ਨਿਸ਼ਾਨ ਨਹੀਂ ਉਹਨਾਂ ਆਪਣੀਆਂ ਬੱਚੀਆਂ ਦੇ ਰਿਸ਼ਤੇ ਵੀ ਕਿਤੇ ਇੱਕ ਗਾਰ ਸਿਖਾਉਣ ਕੀਤੀ ਸਾਰੇ ਕੇਸ ਕੱਟਦੇ ਨੇ ਗੁਰਦਾਰ ਸਿੰਘ ਦਾ ਪਿਤਾ ਸੁਖਤਾ ਪਿੰਡ ਵਾਲੀਆਂ ਫੋਟੋ ਸਾਰੀਆਂ ਵਾਇਰਲ ਹੋਈਆਂ ਇਸ ਲਈ ਜ਼ਿੰਮੇਵਾਰ ਦਾ ਮੁੰਡਾ ਸੀ ਜਿਹੜਾ ਇਸ ਦਾ ਨਾਮ ਮੇਰੇ ਖਿਆਲ ਬੜਾ ਸੋਹਣਾ ਨਾਮ ਸੀ ਸਿੱਖੀ ਵਾਲਾ ਇਹਦਾ ਉਹ ਵੀ ਸ਼ਰਾਬ ਪੀਂਦਾ ਤੇ ਸਿੱਧਾ ਪੀਂਦਾ ਤੇ ਸਿਮੋਕ ਕਰਦਾ ਵੀਡੀਓ ਵਾਇਰਲ ਹੋਈ ਔਰ ਅਸਿਸਟ ਸਾਡੇ ਕੁਵਰਨ ਹੋਈ ਧਰਮ ਕੀ ਗੱਤ ਰਹੀ ਇਹ ਹਾਲਾਤ ਬਣਿਆ ਹੋਏ ਨੇ ਜਦੋਂ ਸਾਰੇ ਇੱਕ ਵਿਅਕਤੀ ਨੂੰ ਸ੍ਰੀ ਕਾਲਪਿਕ ਸਾਹਿਬ ਤੋਂ ਸਸਪੈਂਡ ਕਰ ਦਿੱਤਾ ਗਿਆ ਹੈ ਉਸ ਤੋਂ ਬਾਅਦ ਉਹ ਆਖੇ ਜੀ ਮੈਂ ਅਕਾਲ ਤਖਤ ਕੋਲ ਦੇਖੇਗਾ ਤਨਖਾਹ ਹੀ ਕਰਦਾ ਸੋ ਬੰਮਾ ਸਾਹਿਬ ਦੇ ਦੇਖਵਾਰ ਜੀ ਨੂੰ ਮੈਂ ਤਨਖਾਹ ਹੀ ਕਰਦਾ ਪਹਿਲੇ ਆਪਣੀ ਆ ਕੇ ਅਕਾਲ ਤਖਤ ਸਾਹਿਬ ਤੋਂ ਕਲੀਅਰ ਕਰਵਾ ਲੈਣਾ ਮਾਫੀ ਮੰਗ ਲੈਣਾ ਇਹ ਕਹਿਣਾ ਇਸ ਤਰ੍ਹਾਂ ਹੋਵੇਗਾ ਜਿਵੇਂ ਇੱਕ ਇਸਪੱਤਰ ਰੈਂਕ ਦਾ ਬੰਦਾ ਡਿਜੀਪੀ ਨੂੰ ਆਖੇ ਮੈਂ ਸਸਪੈਂਡ ਕਰ ਦੇਣਾ ਜਾਂ ਕਿਸੇ ਪਾਰਟੀ ਦਾ ਵਰਕਰ ਕਰੇ ਕਿ ਮੈਂ ਪ੍ਰਾਈਮ ਮਿਨਿਸਟਰ ਨੂੰ ਇਹ ਆਸਬਦੀ ਨੂੰ ਸਸਪੈਂਡ ਕਰਦੇ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਅਸੀਂ ਕਰ ਕੀ ਰਹੇ ਹਾਂ ਜੇ ਉਹ ਨਹੀਂ ਕਰ ਸਕਦੇ ਜਿੰਨੀ ਜਲਦੀ ਇਹਨਾਂ ਤੋਂ ਤਖਤ ਖਾਲੀ ਕਰਵਾਇਆ ਜਾਏ ਪਟਨਾ ਸਾਹਿਬ ਉਹਨਾਂ ਹੀ ਕੋ ਅੰਦਾ ਭਲਾ ਹੋਵੇਗਾ ਬਿਲਕੁਲ ਵਾਰ ਦੋ ਤਰ੍ਹਾਂ ਹੋ ਰਿਹਾ ਹੈ ਇਹ ਕਾਰਟ ਪਰਦੇ ਵੱਲ ਦੀ ਚੀਜ਼ਾਂ ਪਰ ਉਹ ਕਮੇਟੀ ਨੂੰ ਤਲਬ ਕੀਤਾ ਗਿਆ ਇਸ ਜੀ ਦੇ ਦੇਖੋ ਜੇ ਸ੍ਰੀ ਹਕਾਲਪੁਰਖ ਸਾਹਿਬ ਨੇ ਚੋਣ ਖਾਲਸਾ ਦਿਵਾਨ ਦੀ ਕਮੇਟੀ ਨੂੰ ਤਲਬ ਕੀਤਾ ਹੈ ਤਾਂ ਉਹਨਾਂ ਨੂੰ ਨਿਰਮਾਨਤਾ ਸਹਿਤ, ਪ੍ਰੇਮ ਸਹਿਤ, ਸਤਿਕਾਰ ਸਹਿਤ, ਅਕਾਲ ਤਖਤ ਸਾਹਿਬ ਪੇਸ਼ ਹੋਣਾ ਚਾਹੀਦਾ। ਔਰ ਜੇ ਅਕਾਲ ਤਖਤ ਸਾਹਿਬ ਨੇ ਕਿਸੇ ਨੂੰ ਗੁਰਮਤ ਦੇ ਖਿਲਾਫ ਭਜਾ ਭਜਾ ਨਹੀਂ ਹੈ ਕਿ ਕੋਈ ਗੁਰਮਤ ਦੇ ਖਿਲਾਫ ਜਾਵੇ ਐਸਾ ਤਾਂ ਅਕਾਲ ਤਖਤ ਸਾਹਿਬ ਨੇ ਆਖਣਾ ਨਹੀਂ। ਇਹ ਖੁਸ਼ਕਿਸਮਤੀ ਹੈ ਕਿ ਬਲੇਰੀ ਨਾਲ ਫੈਸਲੇ ਲੈਣ ਵਾਲੇ ਸਿੰਘ ਸਾਹਿਬ ਯਾਨੀ ਕੁਲਦੀਪ ਸਿੰਘ ਜੀ ਗੁਰਦੱਤ ਔਰ ਦੇਖੋ ਦਾਰ ਬਾਬਰ ਟੈਕ ਸਿੰਘ ਜੀ ਦਮਨਾ ਸਾਹਿਬ ਉਹ ਹਿੰਮਤ ਨਾਲ ਦਲੇਰੀ ਨਾਲ ਤੇ ਸਹੀ ਫੈਸਲੇ ਲੈ ਰਹੇ ਨੇ ਸਿੱਖ ਸਾਹਿਬ ਲੱਗਦਾ ਕਿ ਸਾਡੀ ਜਨਤਕ ਉੱਪਰ ਮੈਂਬਰ ਉੱਤੇ ਹੈਗਾ ਕਈ ਜਿਨ੍ਹਾਂ ਨੇ ਅੰਮਰਤ ਨਹੀਂ ਲਿਆ ਉਹ ਵੀ ਮੈਂਬਰ ਵਿੱਚ ਹੈ। ਮੈਂ ਕਹਿੰਦਾ ਜੀ ਭਾਵੇਂ 4000 ਮੈਂਬਰ ਹੋਵੇ ਤੇ ਮੁਬਾਰਕ ਹੈ ਜਿੰਨੇ ਵੱਧ ਹੋਣ ਵੱਡੀ ਸੰਸਥਾ ਹੋਵੇ ਇਹ ਵੀ ਚੰਗੀ ਗੱਲ ਹੈ। ਪਰ ਸਾਰੇ ਅੰਮ੍ਰਿਤਧਾਰੀ ਹੋਣ ਉਹਨਾਂ ਨੂੰ ਅੰਮ੍ਰਿਤ ਛਕਣਾ ਲਾਜ਼ਮੀ ਹੈ। ਪੰਥ ਦੀ ਸੰਸਥਾ ਹਨ ਜੇ ਅਸਾ ਕੋਈ ਹੈ ਜਿਹਨੇ ਅੰਮ੍ਰਿਤ ਨਹੀਂ ਸਕੇਆ ਅੰਮ੍ਰਿਤ ਪਾਨ ਕਰ ਲੈ। ਜੇ ਆਕਾਲ ਪੁਰਖ ਸਾਹਿਬ ਨੇ ਉਹਨਾਂ ਨੂੰ ਤਲਵ ਕੀਤਾ ਹੈ ਕਿ ਉਹਨਾਂ ਨੂੰ ਬੜੇ ਪ੍ਰੇਮ ਨਾਲ ਸਤਕਾਰ ਸਾਥ ਤਲਵ ਆ ਕੇ ਆ ਕੇ ਮਹਾਰਾਜ ਦੀ ਹਾਜ਼ਰੀ ਵਿੱਚ ਸ੍ਰੀ ਆਕਾਲ ਪੁਰਖ ਸਾਹਿਬ ਆਪਣਾ ਸਪਸ਼ਟਕਰਨ ਦੇਣਾ ਚਾਹੀਦਾ ਹੈ ਕਿ ਅਸੀਂ ਅੰਮ੍ਰਿਤਧਾਰੀ ਹਾਂ ਕਿ ਸਾਨੂੰ ਐਵੇਂ ਆਖਿਆ ਗਿਆ। ਸਿੱਖ ਸਾਹਿਬ ਕੋਈ ਦੀ ਗੱਲ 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 ਜਿਹੜੀ ਗੱਲ ਹੈ ਉਹਨਾਂ ਨੂੰ ਪਰਵਾਹ ਹੀ ਜੜੀ ਨਹੀਂ ਹੁੰਦੀ ਹੈ ਕਿਉਂਕਿ ਕੁਮਾ ਸਾਹਿਬ ਕੋਲ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਇੰਨੀ ਵੀ ਪਤਾ ਨਹੀਂ ਦੇਖੋ ਜੀ ਮੈਂ ਤਾਂ ਅ ਚਲੋ ਕੋਈ ਨਾ ਕੋਈ ਚੱਲਦਾ ਹੀ ਰਹਿੰਦਾ ਜੀ ਮੈਂ ਕਿਸੇ ਦਾ ਨਾਮ ਨਹੀਂ ਲੈਂਦਾ ਪਰ ਜਿਹੜੇ ਵਿਰੋਧ ਕਰਨ ਵਾਲੇ ਉਹਨਾਂ ਨੂੰ ਸੋਚਣਾ ਚਾਹੀਦਾ ਜੀ ਇਹ ਵਿਅਕਤੀ ਦਾ ਵਿਰੋਧ ਨਹੀਂ ਹੈ ਸ੍ਰੀ ਅਕਾਲ ਤਖਤ ਸਾਹਿਬ ਦਾ ਵਿਰੋਧ ਇਹ ਵਿਰੋਧ ਜਿਹੜਾ ਹੈਗਾ ਇਹ ਅੱਗੇ ਜਾ ਕੇ ਤੇ ਮਸਤਕ ਕਲੰਕਟ ਕਰੇਗਾ ਇਸ ਲਈ ਪੰਥ ਦੀਆਂ ਸੰਸਥਾਵਾਂ ਨੇ ਸਾਰੇ ਪੰਥਕ ਨੇ ਆ ਕੇ ਇਕੱਠੇ ਹੋਣ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਅੰਤਰੰਕ ਮੀਟਿੰਗ ਰਾਇਕ ਹੈ ਉਹਨਾਂ ਨੂੰ ਇਹ ਹੱਕ ਪਹੁੰਚਦਾ ਕਿ ਉਹ ਦਸਤਖਤਾਰਨ ਲਾ ਨਹੀਂ ਸਕਦੇ ਨਾ ਦਸਤਖਤਾਰ ਸਾਹਿਬਾਂ ਨੂੰ ਉਟਾਰ ਨਹੀਂ ਸਕਦੇ ਅੱਜ ਤੱਕ ਇਸ ਤਰ੍ਹਾਂ ਹੈ ਜੀ ਪਰ ਜਿਹੜੇ ਕਿਸੇ ਵਿਅਕਤੀ ਨਾਲ ਜੁੜੇ ਨੇ ਜਾਂ ਕਿਸੇ ਖਾਸ ਪਾਰਟੀ ਨਾਲ ਜੁੜੇ ਨੇ ਜਾਂ ਖਾਸ ਸਾਰਕ ਨਾਲ ਜੁੜੇ ਨੇ ਉਹਨਾਂ ਦਾ ਜਦ ਸਵਾਰਥ ਸਿੱਧ ਨਹੀਂ ਹੁੰਦਾ ਤਾਂ ਉਹਨਾਂ ਨੂੰ ਵਿਰੋਧ ਕਰਨਾ ਹੀ ਹੁੰਦਾ ਉਹ ਬੰਨ ਕੋਈ ਨਿਆ ਹੋਆ ਤੁਸੀਂ ਹੋ ਭਾਵੇਂ ਕੋਈ ਵੀ ਹੋ ਅੱਛਾ ਲੱਗਦਾ ਕਿ ਇਦਾਂ ਜਦੋਂ ਰੋਹ ਕਿਤੇ ਆ ਰਹੇ ਚਿੰਤਾ ਕਰਦਾ ਸਦੀ ਜੇ ਤੜਾ ਕੌਮ ਦੇ ਵਿੱਚ ਕੀ ਮੈਸਜ ਦੇਤਾ ਨਹੀਂ ਨਹੀਂ ਕੌਮ ਦੇ ਜਿਹੜੇ ਸਿੱਖ ਨੇ ਹੋ ਗੁਰੂ ਨਾਲ ਜੁੜਿਆ ਉਹਨਾਂ ਨੂੰ ਨਹੀਂ ਕੋਈ ਨਾ ਫਰਕ ਪੈਂਦਾ ਉਸ ਸੱਤੀ ਰੋਹ ਬੋਲਣ ਵਾਲੇ ਪਹਿਲਾਂ ਵੀ ਆਏ ਨੇ ਕਦੇ ਨਹੀਂ ਬੋਲੇ ਤੁਸੀਂ ਦੱਸੋ ਅਕਾਲੀ ਫੋਲਾ ਸਿੰਘ ਵਾਲੇ ਵੀ ਵਿਰੋਧ ਕਰਨ ਵਾਲੇ ਵੀ ਸੰਤ ਤੇ ਮਹਾਰਾਜਾ ਰਣਜੀਤ ਸਿੰਘ ਨੇ ਆ ਕੇ ਤੇ ਕੋਲੜੇ ਖਾਣ ਦੀ ਸਜ਼ਾ ਵੀ ਪ੍ਰਵਾਨ ਕੀਤੀ ਸੀ ਇਕਦਮ ਦਸ ਦਸ ਲਾ ਲ ਭਾਈ ਅੰਮ੍ਰਿਤਪਾਲ ਵੀ ਬਹਿ ਰਿਹਾ ਜੋ ਮਾਰਦਾ ਹੈ ਤੇ ਆਪੇ ਹੀ ਕਿਉਂ ਦੇਖ ਰਹੇ ਜਿਹੜਾ ਕਤਲ ਕੀਤਾ ਗਿਆ ਹੈ ਕੋਈ ਥਲੇ ਦਾ ਕੋਈ ਦੇਖੋ ਜੀ ਅਸੀਂ ਕਿਸੇ ਦੇ ਕਤਲ ਨੂੰ ਸਹੀ ਨਹੀਂ ਠਹਿਰਾ ਸਕਦੇ ਜੀ ਪਰ ਕੋਈ ਹੋਵੇ ਜੇ ਕਿਸੇ ਦਾ ਕਤਲ ਕਰਦਾ ਹੈ ਔਰ ਖਾਸ ਕਰਕੇ ਕਿਸੇ ਬੀਬੀ ਦਾ ਕਤਲ ਕਰਦਾ ਤਾਂ ਉਹ ਦੀ ਕੋ ਸਲਾਹ ਤਾਂ ਨਹੀਂ ਕੀਤੀ ਜਾ ਸਕਦੀ ਜੀ ਇਹਨੇ ਬੜਾ ਚੰਗਾ ਕੀਤਾ ਜੀ ਗਲਤ ਅਸੀਂ ਕਿਸੇ ਦੇ ਕਤਲ ਦੀ ਸਾਡੀ ਨਹੀਂ ਪਰਦੇ ਨਾ ਕਿਸੇ ਦੇ ਕਤਲ ਕਰਨ ਨੂੰ ਚੰਗਾ ਕਹਿੰਦੇ ਹਾਂ ਜੇ ਤੁਹਾਡੇ ਵਿੱਚ ਸਮਰੱਥਾ ਹੈ ਤਾਂ ਐਨੇ ਪਿੰਡਾਂ ਜਾ ਕੇ ਦੇਖੋ ਕਿੰਨੀ ਕਨਵਰਜਨ ਚੱਲ ਰਹੀ ਹੈ ਉੱਥੇ ਜਾ ਕੇ ਕਿਹਨੇ ਪ੍ਰਚਾਰ ਕੀਤਾ ਜਾ ਰਿਹਾ ਇਹ ਤੁਹਾਡੇ ਸਮਰੱਥਾ ਹੈ ਤੁਹਾਨੂੰ ਬਾਣੀ ਮਾਰੇ ਦੀ ਬਖਸ਼ੀ ਹੋਈ ਬਾਣੀ ਨਾਲ ਪ੍ਰਚਾਰ ਕਰੋ ਤੁਸੀਂ ਸਹੀ ਰਸਤਾ ਦਿਖਾਓ ਚਿਰਾਗ ਨੇ ਰਸਤਾ ਦਿਖਾਉਣਾ ਹੁੰਦਾ ਹੈ ਰਸਤੇ ਤੇ ਚੱਲਣਾ ਰਹਿ ਗਿਆ ਨਾ ਕੰਮ ਇਸ ਲਈ ساری ਦੁਨੀਆ ਚ ਤੁਹਾਨੂੰ ਕੋਈ ਨਾ ਕੋਈ ਲੋਕ ਮਿਲ ਜਾਣਗੇ ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਕਿਸ ਤਰ੍ਹਾਂ ਦਾ ਨੰਗੇਜ਼ ਦਿਖਾਵੇ ਜਾਂ ਚੰਗੀ ਗੱਲ ਹੈ ਅਸੀਂ ਉਸ ਦਾ ਉਸ ਨੂੰ ਵੀ ਅਸੀਂ ਇਹ ਸਲਾਹਦੇ ਹਾਂ ਪਰ ਬਿਨਾਂ ਕਾਰਨ ਕਿਸੇ ਦਾ ਕਤਲ ਕਰ ਦੇਣਾ ਇਹ ਕੋਈ ਇਨਸਾਨੀ ਗੱਲ ਨਹੀਂ ਹੈ ਜੀ ਤਖਤ ਦੇ ਜਿੱਤੇ ਦਾਦਾ ਦੇ ਜੋ ਆਏ ਗਏ ਕਾਫੀ ਸਿਆਦਤ ਕੀਤੀ ਜਾਂਦੀ ਕਿਵੇਂ ਦੇਖੋ ਨਹੀਂ ਉਹ ਸਦਾ ਮੰਦਭਾਗ ਹੈ ਜੇਕਰ ਐਸਾ ਹੁੰਦਾ ਤਾਂ ਉਹ ਨਹੀਂ ਹੋਣਾ ਚਾਹੀਦਾ ਤਖਤ ਸਹਾਬਾਨ ਕੋਈ ਇੱਕ ਤੁਸੀਂ ਸਾਰੇ ਸਿਆਣੇ ਸੱਜਣ ਖੜੇ ਹੋ ਨਾਮਾਨਦਾਰ ਸਾਰੇ ਦੁਨੀਆ ਕੋਲ ਸ੍ਰੀ ਅਕਾਲ ਤਖਤ ਸਾਹਿਬ ਵਰਗੀ ਸੰਸਥਾ ਨਹੀਂ ਹੈ ਜੀ ਦੁਨੀਆ ਦੇ ਸਾਰੇ ਮਤ ਸਤਕਾਰਯੋਗ ਨਬਰ ਕਿਸੇ ਕੋਲ ਅਕਾਲ ਪੁਰਖ ਦਾ ਤਖਤ ਨਹੀਂ ਹੈ ਉਹ ਖਾਲਸਾ ਪੰਥ ਕੋਲ ਤੇ ਜੇ ਅਸੀਂ ਉਸ ਦਾ ਵਿਰੋਧ ਕਰ ਰਿਹਾ ਤੇ ਖਾਲਸਾ ਪੰਥ ਦਾ ਵਿਰੋਧ ਕਰ ਇਸ ਨੂੰ ਇਹ ਗੱਲ ਜਿਹੜੀ ਹੈ ਉਹ ਸੋਭਨੀਕ ਨਹੀਂ ਹੈ ਸਾਰਾ ਪੰਥ ਸ੍ਰੀ ਅਕਾਲ ਪੁਰਖ ਸਾਹਿਬ ਨੂੰ ਸਮਰਪਿਤ ਹੈ ਜੇ ਕਿਦੇ ਵਿਰੋਧ ਨਾ ਕਰਦੇ ਹੁੰਦੇ ਤੇ ਅੱਜ ਗੱਲ ਹੋਰ ਹੋਣੀ ਸੀ ਇਸ ਕਰਕੇ ਅਸੀਂ ਦੋਸਤਾ ਦੇ ਦੇਣਾ ਕਦੇ ਕਿਸੇ ਪਾਰਟੀ ਨੂੰ ਦੇ ਦੇਓ ਕਦੇ ਕਿਸੇ ਸਰਕਾਰ ਨੂੰ ਦੇ ਦੇਓ ਕਦੇ ਕਿਸੇ ਸੰਸਥਾ ਨੂੰ ਦੇ ਦੇਓ ਕਦੇ ਕਿਸੇ ਵਿਅਕਤੀ ਨੂੰ ਦੇ ਦਿਓ ਪਰ ਦੇ ਸਾਡਾ ਆਪਣਾ ਹਾਂ ਸਾਨੂੰ ਖੁਦ ਸੇਝਣਾਉਂਦਾ ਅਸੀਂ ਕਿਉਂ ਸ੍ਰੀ ਅਕਾਲ ਤਖਤ ਸਾਹਿਬ ਦਾ ਵਿਰੋਧ ਕਰੀਏ ਜਿੱਥੇ ਸਾਡਾ ਸੰਤ ਜੁਗਦਾ ਸਾਾਨੂੰ ਸਹਾਇਤਾ ਕਰਨਾ ਚਾਹੀਦਾ ਵਿਰੋਧ ਕਰਨ ਦਾ ਕੋਈ ਮਤਲਬ ਨਹੀਂ ਬਾਕੀ ਤੁਸੀਂ ਦੇਖਿਆ ਵੀ ਇੱਥੇ ਸ਼੍ਰੋਮਣੀ ਅਕਾਲੀਵਾਲਾ ਦੇ ਪ੍ਰਧਾਨ ਦਾ ਸੁਖਵੀਰ ਸਿੰਘ ਬਾਦਲ ਆ ਕੇ ਗੱਲ ਜਿੱ ਪੱਲਾ ਪਾ ਕੇ ਨਿਮਾਣੇ ਸਕੂਲ ਦੇ ਕੋਸ ਹੋਏ ਦਰਵਾਜ਼ੇ ਤੇ ਸੇਵਾਦਾਰ ਦਾ ਬਾਣਾ ਪਾ ਕੇ ਉਹਨਾਂ ਨੇ ਸੇਵਾ ਨਿਭਾਈ ਉਹਦੇ ਬਾਅਦ ਵੀ ਜਿਹੜੇ ਗੱਲਾਂ ਕਰੀ ਜਾਂਦੇ ਨੇ ਮੈਨੂੰ ਸਮਝ ਤੋਂ ਬਾਹਰ ਹੈ ਹੋਰ ਕੀ ਕਰਨਾ ਨੇ ਇਹ ਗੋਲੀ ਚੱਲ ਗਈ ਸੀ ਗੁਰੂ ਜੀ ਨੇ ਰਾਖੀ ਕਰਨ ਲਈ ਬਚਾ ਲਿਆ ਹੁਣ ਇਸ ਤੋਂ ਅੱਗੇ ਕੀ ਕਰਨਾ ਇਸ ਕਰਕੇ ਇਹ ਗੱਲਾਂ ਜਿਹੜੀਆਂ ਮੈਂ ਬਚਕਾਨੀਆਂ ਨੇ ਔਰ ਹਾਸੋਈਆਂ ਨੇ ਮੈਂ ਫਿਰ ਮੈਂ ਆਮ ਵਿਅਕਤੀ ਹਾਂ ਤੇ ਮੇਰੇ ਬੁੱਧ ਜ਼ਿਆਦਾ ਸ਼ਾਇਦ ਨਾ ਹੋਵੇ ਪਰ ਮੈਨੂੰ ਇਹਨਾਂ ਪਤਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਅੜਨੋ ਵਾਲਾ ਸੁਖੀ ਜੀਵਨ ਨਹੀਂ ਜੀ ਸਕਦਾ ਭਾਵੇਂ ਉਹ ਗਿਆਨੀ ਗਿਆਨ ਸਿੰਘ ਸਨ ਦੇਸ਼ ਦੇ ਰਾਸ਼ਟਰਪਤੀ ਸਨ ਪਾਏ ਹੋ ਭਾਈ ਬੁੱਟਾ ਸਿੰਘ ਸੰਦੇਸ਼ ਦੇ ਗ੍ਰਹਿ ਮੰਤਰੀ ਸੰਸਦ ਆ ਸਰਜੀਤ ਸਿੰਘ ਬਰਨਾਰਾ ਸਨ ਸਟੇਟ ਦੇ ਮੁੱਖ ਮੰਤਰੀ ਸਨ ਸਾਰਿਆਂ ਨੇ ਸਾਬਾ ਸੰਤਾ ਸਿੰਘ ਜੀ ਸੰਮਾਨ ਸੰਗ ਸਾਰਿਆਂ ਨੇ ਹੋਰ ਬਹੁਤ ਸਾਰੇ ਨੇ ਸਮੇਂ ਸਮੇਂ ਆ ਕੇ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋਚਤਾ ਨੂੰ ਨਾਟ ਮਸਤਕ ਹੋ ਕੇ ਪ੍ਰਵਾਨ ਕੀਤਾ ਤੇ ਪ੍ਰਵਾਨ ਕਰਨ ਵਿੱਚ ਹੀ ਸਾਡੀ